ਸਾਰੇ ਮਹਾਂਪੁਰਖਾਂ, ਸਾਰੀਆਂ ਸੰਸਥਾਵਾਂ ਦੀ ਸੇਵਾ ਸਲਾਹੁਣਯੋਗ, ਪਰ ਜਿਹੜਾ ਕਾਰਜ ਅੱਜ ਦੇ ਯੁੱਗ ਦੇ ਅਨੁਸਾਰ, ਜਿਹੜਾ ਮਾਡਰਨ ਯੁੱਗ ਹੈ ਨਾ, ਤਕਨੀਕ ਦਾ ਯੁੱਗ ਹੈ, ਇਹਦੇ ਅਨੁਸਾਰ ਜਿਹੜਾ ਕਾਰਜ ਮਹਾਂਪੁਰਖਾਂ ਨੇ, ਰਾੜਾ ਸਾਹਿਬ ਵਾਲਿਆਂ ਨੇ, ਸੰਤ ਬਾਬਾ ਬਲਜਿੰਦਰ ਸਿੰਘ ਜੀ ਉਹਨਾਂ ਨੇ ਕੀਤਾ ਨਾ, ਈਸਰ ਮਾਈਕਰੋ ਮੀਡੀਆ ਜਿਹੜਾ ਆਪ ਜੀ ਵੇਖਦੇ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੀਰਤਨ ਚੱਲਦਾ ਟੀਵੀ ਤੇ, ਨਾਲ ਨਾਲ ਥੱਲੇ ਪੱਟੀ ਚੱਲਦੀ ਹੈ, ਬਾਣੀ ਦੇ ਅਰਥ ਵੀ ਚੱਲਦੇ ਹੈ। ਇਹ ਸਾਰੀ ਪਹਿਲ ਬਾਬਾ ਬਲਜਿੰਦਰ ਸਿੰਘ ਜੀ ਨੇ ਕੀਤੀ। ਫਿਰ ਅੱਗੇ ਜਿਹੜੇ ਪੁਰਾਤਨ ਗ੍ਰੰਥ ਸਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ, ਭਾਈ ਗੁਰਦਾਸ ਜੀ ਦੀ ਰਚਨਾ, ਭਾਈ ਨੰਦ ਲਾਲ ਜੀ ਦਸਮ ਦੀ ਬਾਣੀ ਤੱਕ, ਇਹ ਤਾਂ ਬਹੁਤ ਲੋਕਾਂ ਨੇ ਐਪ ਵਗੈਰਾ ਬਣਾਏ, ਉਹ ਆਪਾਂ ਮੋਬਾਈਲਾਂ ਦੇ ਵਿੱਚ ਚਲਾਉਂਦੇ ਹਾਂ। ਪਰ ਬੜੀ ਵਾਰ ਮਨ ਦੇ ਵਿੱਚ ਇਹ ਸੰਕਲਪ ਆਇਆ ਕਿ ਜਿਹੜੇ ਪੁਰਾਤਨ ਗ੍ਰੰਥ ਨੇ, ਇਹਨਾਂ ਗ੍ਰੰਥਾਂ ਨੂੰ ਕਿਵੇਂ ਇਸ ਤਰ੍ਹਾਂ ਮੋਬਾਈਲ ਦੀ ਐਪ ਦੇ ਵਿੱਚ ਹੀ ਕਿਵੇਂ ਇਹ ਬਣਾਇਆ ਜਾਵੇ ਕਿ ਇਹਦੀ ਵੀ ਆਪਾਂ ਇੱਕ ਤੁਕ ਲੱਭਣੀ ਹੋਵੇ ਤੇ ਲੱਭ ਜਾਏ। ਤਾਂ ਸਾਧ ਸੰਗਤ ਜੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਅਸਲ ਵਿੱਚ ਇਹ ਜਿਹੜੇ ਪ੍ਰੋਜੈਕਟ ਹੁੰਦੇ ਨੇ ਨਾ, ਇਹ ਵੱਡੀਆਂ ਸੰਸਥਾਵਾਂ ਦੇ, ਯੂਨੀਵਰਸਿਟੀਆਂ ਦੇ ਕਰਨ ਵਾਲੇ ਹੁੰਦੇ। ਇਹਨਾਂ ਮਹਾਂਪੁਰਖਾਂ ਨੇ ਉਹ ਕਾਰਜ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਕੀਤਾ ਔਰ ਇੰਨਾ ਬਾਖੂਬੀ ਕੀਤਾ। ਅੱਜ ਸਾਡੇ ਮੋਬਾਈਲਾਂ ਦੇ ਵਿੱਚ ਆ ਐਪਲੀਕੇਸ਼ਨ ਇੰਸਟਾਲ ਹੈ ਈਸਰ ਮਾਈਕਰੋ ਮੀਡੀਆ, ਉਹਦੇ ਵਿੱਚ ਜਿੱਥੇ ਗੁਰਬਾਣੀ, ਜਿੱਥੇ ਭਾਈ ਗੁਰਦਾਸ ਤੇ ਭਾਈ ਨੰਦ ਲਾਲ ਜੀ ਦੀ ਰਚਨਾ, ਉੱਥੇ ਹੁਣ ਵੇਖੋ ਗੁਰਪ੍ਰਤਾਪ ਸੂਰਜ ਗ੍ਰੰਥ ਹੈ, ਦੋਵੇਂ ਪੰਥ ਪ੍ਰਕਾਸ਼ ਨੇ। ਇਸੇ ਤਰ੍ਹਾਂ ਤਵਾਰੀਖ ਗੁਰੂ ਖਾਲਸਾ, ਗੁਰਬਿਲਾਸ ਪਾਤਸ਼ਾਹੀ ਛੇਵੀਂ, ਗੁਰਬਿਲਾਸ ਪਾਤਸ਼ਾਹੀ ਦਸਵੀਂ, ਮਹਿਮਾ ਪ੍ਰਕਾਸ਼, ਇਹ ਸਾਰੇ ਇਤਿਹਾਸ ਦੇ ਸਰੋਤ ਗ੍ਰੰਥਾਂ ਨੂੰ ਉਹਨਾਂ ਨੇ ਉਸ ਐਪ ਦੇ ਵਿੱਚ ਡਿਜੀਟਲਾਈਜੇਸ਼ਨ ਕਰਕੇ ਉਹਦੀ ਪਾਇਆ। ਅੱਜ ਆਪਾਂ ਗੁਰਪ੍ਰਤਾਪ ਸੂਰਜ ਦੀ ਜਾਂ ਮਹਿਮਾ ਪ੍ਰਕਾਸ਼ ਦੀ ਇੱਕ ਤੁਕ ਲੱਭਣੀ ਹੋਵੇ ਤੇ ਗ੍ਰੰਥ ਫੋਲਣ ਦੀ ਲੋੜ ਨਹੀਂ ਪੈਂਦੀ, ਉਹ ਇੱਕ ਛਿੰਨ ਦੇ ਵਿੱਚ ਹੀ ਕਾਰਜ ਹੋ ਜਾਂਦਾ। ਇਹ ਜਿੰਨੇ ਸਾਡੇ katha ਵਾਚਕ ਸਿੰਘ ਨੇ, ਪ੍ਰਚਾਰਕ ਸਿੰਘ ਨੇ, ਸਰੋਤ ਗ੍ਰੰਥਾਂ ਦੇ ਮਾਮਲੇ ਦੇ ਵਿੱਚ ਇਹ ਬੜਾ ਵੱਡਾ ਪਰਉਪਕਾਰ ਮਹਾਂਪੁਰਖਾਂ ਨੇ, ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਕੀਤਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਬਾਕੀ ਸੇਵਾਵਾਂ ਤਾਂ ਉਹ ਆਪਣੀ ਥਾਂ, ਹਰ ਇੱਕ ਨਿੱਕੀ ਤੋਂ ਨਿੱਕੀ ਸੇਵਾ ਅੱਗੇ ਸਿਰ ਝੁਕਦਾ ਹੈ, ਪਰ ਜੇ ਅੱਜ ਮਾਡਰਨ ਯੁੱਗ ਦੇ ਹਿਸਾਬ ਨਾਲ ਵੇਖਣਾ ਹੋਵੇ ਤੇ ਜਿਹੜਾ ਕਾਰਜ ਬਾਬਾ ਬਲਜਿੰਦਰ ਸਿੰਘ ਜੀ ਕਰ ਗਏ, ਇਹ ਕਾਰਜ ਖਾਲਸਾ ਜੀ ਵੱਡੀਆਂ ਵੱਡੀਆਂ ਸੰਸਥਾਵਾਂ ਤੇ ਯੂਨੀਵਰਸਿਟੀਆਂ ਤੋਂ ਲੈ ਕੇ ਕਿਸੇ ਕੋਲੋਂ ਨਹੀਂ ਜੇ ਹੋਇਆ।